ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਨੂੰ ਵੀ ਪਾਠ ਕਰਦੇ ਸਮੇਂ ਉਬਾਸੀਆਂ ਆਉਂਦੀਆਂ ਹਨ, ਅੱਖਾਂ ਵਿੱਚ ਅੱਥਰੂ ਆਉਂਦੇ ਹਨ ਜਾਂ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ, ਤਾਂ ਪਰਮਾਤਮਾ ਜੀ ਤੁਹਾਨੂੰ ਦੇ ਰਹੇ ਹੁੰਦੇ ਹਨ ਜੀ ਬਹੁਤ ਹੀ ਮਹੱਤਵਪੂਰਨ ਸੰਕੇਤ। ਜੇਕਰ ਤੁਸੀਂ ਉਹਨਾਂ ਸੰਕੇਤਾਂ ਨੂੰ ਸਮਝ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਪਰਮਾਤਮਾ ਜੀ ਤੁਹਾਡੀ ਹਰ ਇੱਕ ਅਰਦਾਸ ਪੂਰੀ ਕਰ ਦੇਣਗੇ। ਤੁਸੀਂ ਸਮਝ ਜਾਓਗੇ ਕਿ ਪਰਮਾਤਮਾ ਤੁਹਾਡੇ ਆਸ-ਪਾਸ ਹਨ, ਤੁਹਾਡੀ ਰੱਖਿਆ ਕਰਨਗੇ, ਤੁਹਾਨੂੰ ਹਰ ਕੰਮ ਵਿੱਚ ਕਾਮਯਾਬ ਕਰ ਦੇਣਗੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਭ ਦੇ ਲਈ ਹੁਕਮ ਹੈ ਕਿ ਉਹ ਪੰਜ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਉੱਠ ਕੇ ਜ਼ਰੂਰ ਕਰਨ। ਜਿਵੇਂ ਆਪਣੇ ਗੁਰੂ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪਣੇ ਦਸਾਂ ਨੋਹਾਂ ਦੀ ਕਿਰਤ ਵਿੱਚੋਂ ਦਸਵੰਧ ਕੱਢਣਾ ਲਾਜ਼ਮੀ ਬਣਾਇਆ ਸੀ, ਇਸੇ ਤਰ੍ਹਾਂ ਗੁਰੂ ਮਹਾਰਾਜ ਦੇ ਹੁਕਮ ਹਨ ਕਿ ਸਿੱਖ ਲਈ ਸਵਾਸਾਂ ਦਾ ਜਿਹੜਾ ਦਸਵੰਧ ਹੈ ਉਹ ਵੀ ਓਨਾ ਹੀ ਜ਼ਰੂਰੀ ਹੈ। ਵੇਖੋ ਜੀ, ਆਪਾਂ 24 ਘੰਟਿਆਂ ਦੇ ਵਿੱਚੋਂ 2 ਘੰਟੇ ਇੱਦਾਂ ਗੁਰੂ ਮਹਾਰਾਜ ਲਈ ਕੱਢ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈਗੀ। ਆਪਾਂ ਸਾਰਾ ਦਿਨ ਫੋਨ ਤੇ ਸਮਾਂ ਪਾਸ ਕਰਦੇ ਰਹਿੰਦੇ ਹਾਂ, ਉਸ ਤੋਂ ਵਧੀਆ ਹੈ ਜੀ ਜਿਹੜਾ ਆਪਾਂ ਥੋੜ੍ਹਾ ਸਮਾਂ ਹੈ ਗੁਰੂ ਮਹਾਰਾਜ ਜੀ ਦੇ ਕੋਲ ਹਾਜ਼ਰੀ ਲਗਵਾ ਲਈਏ ਤਾਂ ਬਹੁਤ ਵਧੀਆ ਹੋਵੇਗਾ। ਕਈ ਲੋਕ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਤਾਂ ਕਰਦੇ ਹਨ, ਪਰ ਬਾਣੀ ਵੀ ਪੜ੍ਹਦੇ ਹਨ ਤੇ ਬਾਣੀ ਪੜ੍ਹਦੇ ਸਮੇਂ ਉਹਨਾਂ ਦੇ ਅੰਦਰ ਬਹੁਤ ਤਰ੍ਹਾਂ ਦੀਆਂ ਗੱਲਾਂ ਦੇ ਖਿਆਲ ਚੱਲਦੇ ਹਨ। ਕਈ ਵਾਰ ਜਿਹੜੀਆਂ ਵੀਰ ਭੈਣਾਂ ਹੁੰਦੇ ਹਨ, ਉਹਨਾਂ ਦਾ ਦਿਲ ਵੀ ਨਹੀਂ ਕਰਦਾ ਕਿ ਅਸੀਂ ਬਾਣੀ ਪੜ੍ਹੀਏ। ਸੋ ਸਾਧ ਸੰਗਤ ਜੀ, ਬਹੁਤ ਹੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ, ਇਸ ਲਈ ਵੀਡੀਓ ਦੇ ਅੰਤ ਤੱਕ ਤੁਸੀਂ ਧਿਆਨ ਨਾਲ ਸਰਵਣ ਕਰ ਲੈਣਾ ਹੈ ਜੀ। ਸਾਧ ਸੰਗਤ ਜੀ, ਗੁਰਬਾਣੀ ਪੜ੍ਹਦੇ ਸਮੇਂ ਸਾਨੂੰ ਨੀਂਦ ਕਿਉਂ ਆਉਂਦੀ ਹੈ, ਉਬਾਸੀਆਂ ਕਿਉਂ ਆਉਂਦੀਆਂ ਹਨ? ਬਾਣੀ ਪੜ੍ਹਦੇ ਸਮੇਂ ਨੀਂਦ ਆਉਣਾ ਚੰਗੀ ਗੱਲ ਹੈ ਜਾਂ ਮਾੜੀ ਗੱਲ ਹੈ? ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਬਹੁਤ ਹੀ ਸਾਧ ਸੰਗਤ ਇਸ ਤਰ੍ਹਾਂ ਦੇ ਵਿਚਾਰ ਕਰਦੀ ਹੈ। ਬਾਣੀ ਪੜ੍ਹਦਿਆਂ ਜੇਕਰ ਤੁਹਾਨੂੰ ਨੀਂਦ ਆਉਂਦੀ ਹੈ, ਬਹੁਤ ਕਿਸਮਤ ਵਾਲੇ ਹੋ। ਜੇ ਤੁਹਾਨੂੰ ਨੀਂਦ ਆਉਂਦੀ ਹੈ ਬਾਣੀ ਪੜ੍ਹਦੇ ਸਮੇਂ ਤਾਂ ਤੁਸੀਂ ਕਿਸਮਤ ਵਾਲੇ ਹੋ, ਪਰ ਤੁਸੀਂ ਕਿਸਮਤ ਵਾਲੇ ਹੋ ਕਿਸ ਤਰ੍ਹਾਂ ਜਾਂ ਨਹੀਂ, ਵੀਡੀਓ ਦੇ ਐਂਡ ਤੱਕ ਤੁਸੀਂ ਪੂਰੀ ਜਾਣਕਾਰੀ ਨੂੰ ਹਾਸਿਲ ਕਰ ਸਕਦੇ ਹੋ। ਜਦੋਂ ਵੀ ਬਾਣੀ ਪੜ੍ਹਦੇ ਸਮੇਂ ਤੁਹਾਨੂੰ ਉਬਾਸੀਆਂ ਆਉਂਦੀਆਂ ਹਨ, ਇਸ ਦਾ ਮਤਲਬ ਇਹ ਹੁੰਦਾ ਹੈ ਸਾਡਾ ਜਿਹੜਾ ਮਨ ਹੈ ਨਾ, ਜਨਮ ਤੋਂ ਲੈ ਕੇ ਹੁਣ ਤੱਕ ਸੁੱਤਾ ਹੋਇਆ ਸੀ, ਸੁੱਤਾ ਹੋਇਆ ਸੀ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਉਹ ਜਿਹੜਾ ਜਾਗਣਾ ਸ਼ੁਰੂ ਹੋ ਜਾਂਦਾ ਹੈ, ਜਿਹੜਾ ਮਨ ਸੁੱਤਾ ਹੋਇਆ ਸੀ।
ਰਾੜੇ ਵਾਲੇ ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਜੀ ਦੱਸਦੇ ਹਨ ਕਿ ਸਾਡੇ ਸਰੀਰ ਅੰਦਰ ਪਾਪ ਹੁੰਦੇ ਹਨ ਬਹੁਤ ਜ਼ਿਆਦਾ, ਤੇ ਉਹ ਕਈ ਮਾੜੀਆਂ ਹਵਾਵਾਂ ਵੀ ਚੱਲਦੀਆਂ ਹਨ। ਉਹ ਸੂਖਮ ਰੂਪ ਧਾਰਨ ਕਰਕੇ ਸਾਡੇ ਸਰੀਰ ਦੇ ਅੰਦਰ ਵਾਸ ਕਰ ਜਾਂਦੀਆਂ ਹਨ। ਜਦੋਂ ਅਸੀਂ ਸਿਮਰਨ ਕਰਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚੋਂ ਬਾਹਰ ਆਉਂਦੀਆਂ ਹਨ, ਜਿਹਦੇ ਮਤਲਬ ਕਿ ਆਪਣੇ ਹਿਰਦੇ ਵਿੱਚ ਨਾ ਵਾਹਿਗੁਰੂ ਦਾ ਨਾਮ ਵਸਣ ਕਰਕੇ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਉਹ ਵੀ ਸਾਡੇ ਸਰੀਰ ਦੇ ਅੰਦਰੋਂ ਦੂਰ ਭੱਜਣੇ ਸ਼ੁਰੂ ਹੋ ਜਾਂਦੇ ਹਨ। ਵੇਖੋ ਜੀ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੋਂ ਸਾਰੇ ਹੀ ਦੂਤ ਡਰਦੇ ਹਨ। ਇਸੇ ਲਈ ਜਦੋਂ ਗੁਰਮੰਤਰ ਜਾਂ ਮੂਲ ਮੰਤਰ ਦਾ ਜਾਂ ਆਪਾਂ ਕਿਸੇ ਵੀ ਗੁਰਬਾਣੀ ਉਸ ਵੇਲੇ ਉਬਾਸੀਆਂ ਬਹੁਤ ਆਉਂਦੀਆਂ ਹਨ ਤੇ ਨਾਲੇ ਜਦੋਂ ਆਪਾਂ ਗੁਰੂ ਮਹਾਰਾਜ ਜੀ ਦੇ ਕੋਲ ਬੈਠੇ ਹੁੰਦੇ ਹਾਂ, ਨੀਂਦ ਆਉਣਾ ਲਾਜ਼ਮੀ ਹੈ, ਕਿਉਂਕਿ ਆਪਾਂ ਇੱਕ ਤਰ੍ਹਾਂ ਨਾਲ ਫੁੱਲਾਂ ਵਾਲੀ ਸੇਜ ਤੇ ਬੈਠੇ ਹੁੰਦੇ ਹਾਂ। ਗੁਰੂ ਮਹਾਰਾਜ ਦੀ ਬੁੱਕਲ ਹੁੰਦੀ ਹੈ ਜਿਹੜੀ ਉਹ ਫੁੱਲਾਂ ਵਾਂਗ ਬਣ ਜਾਂਦੀ ਹੈ, ਤਾਂ ਨੀਂਦ ਆਉਣੀ ਲਾਜ਼ਮੀ ਹੈ। ਜਿਹੜੇ ਇਹ ਦੂਤ ਹਨ ਨਾ, ਇਹ ਬਹੁਤ ਜ਼ੋਰ ਪਾਉਂਦੇ ਹਨ ਕਿ ਤੂੰ ਨਾਮ ਹੈ ਨਾ ਜਿਹੜਾ ਉਹ ਨਾ ਜਪ। ਫਿਰ ਬਹੁਤ ਤਰ੍ਹਾਂ ਦੇ ਖਿਆਲ ਲਿਆਉਣ ਦੀ ਆਪਣੇ ਕੋਸ਼ਿਸ਼ ਕਰਦੇ ਹਨ। ਦਿਮਾਗ ਤੇ ਸਾਡੇ ਜ਼ੋਰ ਪਾਉਣਾ ਸ਼ੁਰੂ ਕਰ ਦਿੰਦੇ ਹਨ ਤੇ ਸਾਡਾ ਮਨ ਹੋਰ ਹੀ ਗੱਲਾਂ ਵੱਲ ਜਾਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਹੁਣ ਆਪਾਂ ਬਾਣੀ ਪੜ੍ਹ ਰਹੇ ਹਾਂ, ਮੂਲ ਮੰਤਰ ਦਾ ਜਾਪ ਕਰ ਰਹੇ ਹਾਂ, ਚਾਹੇ ਗੁਰੂ ਮੰਤਰ ਦਾ ਜਾਪ ਕਰ ਰਹੇ ਹਾਂ, ਉਹ ਆਪਾਂ ਵੀ ਬਹੁਤ ਕੋਸ਼ਿਸ਼ ਕਰਦੇ ਹਾਂ ਰੋਕਣ ਦੀ ਕਿ ਵਾਹਿਗੁਰੂ ਦਾ ਨਾਮ ਜਪ ਲਿਆ ਜਾਵੇ। ਮਤਲਬ ਕਿ ਅਸੀਂ ਨੀਂਦ ਨੂੰ ਵੀ ਰੋਕਣ ਦੀ ਬੜੀ ਕੋਸ਼ਿਸ਼ ਕਰਦੇ ਹਾਂ। ਇੱਕ ਤਰ੍ਹਾਂ ਨਾਲ ਆਪਾਂ ਨੂੰ ਕੋਸ਼ਿਸ਼ ਕਰਦਿਆਂ ਕਰਦਿਆਂ ਨੀਂਦ ਦਾ ਜਿਹੜਾ ਹੈ ਬਹੁਤ ਜ਼ੋਰ ਪੈ ਜਾਂਦਾ ਹੈ, ਬਹੁਤ ਜ਼ਿਆਦਾ ਆਪਾਂ ਨੂੰ ਉਹ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਜਦੋਂ ਤੁਸੀਂ ਨੀਂਦ ਦਾ ਜ਼ੋਰ ਪੈਣ ਸ਼ੁਰੂ ਹੋ ਜਾਵੇ ਤਾਂ ਆਪਾਂ ਫਿਰ ਬਾਣੀ ਹੀ ਛੱਡ ਦਿੰਦੇ ਹਾਂ। ਤਾਂ ਇਹ ਜਿਹੜੀਆਂ ਮਾੜੀਆਂ ਰੂਹਾਂ ਹਨ ਬੜੀਆਂ ਖੁਸ਼ ਹੋ ਜਾਂਦੀਆਂ ਹਨ। ਇੱਕ ਵਾਰ ਤਾਂ ਅਸੀਂ ਇਹਨੂੰ ਪਾਠ ਕਰਨ ਤੋਂ ਟਾਲ ਦਿੱਤਾ, ਪਰ ਜਿਹੜਾ ਜੀ ਬਹੁਤ ਸੰਗਤਾਂ, ਬਹੁਤ ਲੋਕ ਇੱਦਾਂ ਦੇ ਹੋਣਗੇ ਜਿਹੜੇ ਪਾਠ ਕਰਨਾ ਨਹੀਂ ਛੱਡਦੇ। ਵੇਖੋ ਜੀ, 10 ਕੁ ਮਿੰਟ ਹੀ ਹੁੰਦਾ ਹੈ ਜਿਹੜਾ ਆਪਾਂ ਇਹਨਾਂ ਦੂਤਾਂ ਦੇ ਨਾਲ ਜੰਗ ਕਰਨੀ ਹੁੰਦੀ ਹੈ, ਫਿਰ ਸਾਰਾ ਕੁਝ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਨਾਰਮਲ ਕਿਉਂ ਹੋ ਜਾਂਦਾ ਹੈ? ਕਿਉਂਕਿ ਜਿਹੜਾ ਮਨ ਹੈ ਨਾ, ਉਹ ਦੂਤ ਨੂੰ, ਮਾੜੀਆਂ ਹਵਾਵਾਂ ਨੂੰ ਦੂਰ ਕਰ ਸਕਦਾ ਹੈ। ਇਹ ਸਰੀਰ ਤੋਂ ਬਾਹਰ ਆ ਜਾਂਦੀਆਂ ਹਨ ਤੇ ਜਿਹੜਾ ਸਰੀਰ ਹੈ ਉਹ ਆਪੇ ਹੀ ਸ਼ਾਂਤ ਰਹਿਣਾ ਸ਼ੁਰੂ ਹੋ ਜਾਂਦਾ ਹੈ। ਪਰ ਕੁਝ ਲੋਕ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਵੇਖੋ ਜੀ, ਆਪਾਂ ਜੋ ਵੀ ਕਰ ਸਕਦੇ ਹਾਂ, ਕਿਉਂਕਿ ਕਈ ਲੋਕ ਬਹੁਤ ਹੀ ਨਾਸਤਿਕ ਹੁੰਦੇ ਹਨ। ਵਾਹਿਗੁਰੂ ਜੀ ਬਚਨ ਕਰਦੇ ਹਨ ਕਿ ਬੰਦਗੀ ਕਰਨ ਵਾਲਾ ਜਿਹੜਾ ਮਨੁੱਖੀ ਜਨਮ ਹੈ ਨਾ, ਉਹ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਮਤਲਬ ਉਹਨੂੰ ਨਾ ਸਰੀਰਕ ਤੇ ਜਿਹੜੇ ਮਾਨਸਿਕ ਸਰੀਰਕ ਸਾਰੇ ਸੁੱਖ ਮਿਲ ਜਾਂਦੇ ਹਨ।
ਉਹ ਗੁਰੂ ਮਹਾਰਾਜ ਜੀ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ। ਜੇ ਆਪਾਂ ਜਦੋਂ ਬਾਣੀ ਪੜ੍ਹਦੇ ਹਾਂ, ਉਸ ਸਮੇਂ ਫਿਰ ਸਾਨੂੰ ਉਬਾਸੀਆਂ ਆਉਂਦੀਆਂ ਹਨ, ਤੁਸੀਂ ਫਿਰ ਬਹੁਤ ਕਿਸਮਤ ਵਾਲੇ ਬਣ ਸਕਦੇ ਹੋ, ਕਿਉਂਕਿ ਬਾਣੀ ਪੜ੍ਹਨ ਨਾਲ ਕਈ ਮਾੜੀਆਂ ਰੂਹਾਂ ਦਾ ਨਾਸ਼ ਹੋ ਜਾਂਦਾ ਹੈ ਤੇ ਕਈ ਵਾਰ ਉਬਾਸੀਆਂ ਆਉਣ ਦਾ ਹੋਰ ਵੀ ਕਾਰਨ ਹੁੰਦਾ ਹੈ। ਸਾਡੇ ਤੋਂ ਕੁਝ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਹਨ, ਜਿਵੇਂ ਆਪਾਂ ਨਿਤਨੇਮ ਕਰਦੇ ਹਾਂ ਪਰ ਨਿਤਨੇਮ 'ਚ ਆਪਣੇ ਵਿਘਨ ਪੈ ਜਾਂਦਾ ਹੈ। ਬਹੁਤ ਇਹੋ ਜਿਹੀਆਂ ਗਲਤੀਆਂ ਹੁੰਦੀਆਂ ਹਨ ਜਿਹੜੀਆਂ ਨਾ ਚਾਹ ਕੇ ਵੀ ਸਾਡੇ ਕੋਲੋਂ ਹੋ ਜਾਂਦੀਆਂ ਹਨ। ਤੁਹਾਨੂੰ ਅੱਜ ਮੈਂ ਦੱਸਦੀ ਹਾਂ, ਇੱਕ ਦਿਨ ਬਾਬਾ ਨੰਦ ਸਿੰਘ ਜੀ ਦੇ ਕੋਲੇ ਇੱਕ ਇਨਸਾਨ ਗਿਆ। ਉਹ ਆਪਣੇ ਗਰਾਂ ਵਿਖੇ ਸਨ ਤੇ ਉਹਨਾਂ ਨੇ ਉਹਨਾਂ ਨੂੰ ਨਮਸਤੇ ਕੀਤੀ ਤੇ ਅੱਖਾਂ ਨੀਚੇ ਝੁਕਾ ਕੇ ਉਹਨਾਂ ਵੱਲ ਵੇਖਿਆ ਹੀ ਨਹੀਂ ਤੇ ਉੱਚੀ ਉੱਚੀ ਰੋਣ ਲੱਗ ਗਿਆ। ਤਾਂ ਸੰਤਾਂ ਨੇ ਉਹਨਾਂ ਨੂੰ ਕਿਹਾ ਕਿ ਤੂੰ ਰੋ ਨਾ, ਤੂੰ ਰੋਂਦਾ ਕਿਉਂ ਪਿਆ ਹੈ? ਗੁਰੂ ਨਾਨਕ ਦੇ ਘਰ ਹੈ, ਨਾਨਕਸਰ ਭਗਤੀ ਦੇ ਘਰ ਆ ਗਿਆ ਹੈ, ਤੂੰ ਰੋ ਨਾ। ਵੇਖੋ, ਇਹ ਹੁੰਦੀ ਹੈ ਨਿਮਰਤਾ। ਬਾਬਾ ਜੀ ਨੇ ਆਪਣਾ ਨਾਮ ਲੈਂਦੇ ਹੋਏ ਉਸ ਪਰਮੇਸ਼ਰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮੂਹਰੇ ਰੱਖਿਆ, ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਆਇਆ ਹੈ। ਬਾਬਾ ਜੀ ਕਹਿੰਦੇ ਰੋ ਨਾ। ਉਹ ਜਿਹੜੇ ਬਜ਼ੁਰਗ ਬਾਬਾ ਜੀ ਆਏ ਸਨ, ਉਹ ਰੋ ਕੇ ਕਹਿਣ ਲੱਗੇ ਕਿ ਬਾਬਾ ਜੀ, ਮੈਨੂੰ 10 ਸਾਲ ਹੋ ਗਏ ਅੰਮ੍ਰਿਤ ਛਕਿਆਂ ਨੂੰ, ਰੋਜ਼ ਬਾਣੀ ਅੰਮ੍ਰਿਤ ਵੇਲੇ ਉੱਠ ਕੇ ਮੈਂ ਪੜ੍ਹਦਾ ਹਾਂ, ਨਿਤਨੇਮ ਕਰਦਾ ਹਾਂ, ਮੈਨੂੰ ਬੜਾ ਆਨੰਦ ਆਉਂਦਾ ਸੀ। ਬਾਣੀ ਪੜ੍ਹ ਕੇ ਪਤਾ ਨਹੀਂ ਕਿਉਂ ਮੇਰੀ ਜਿਹੜੀ ਹੈ ਤਾਰ ਉਹ ਰੱਬ ਨਾਲ ਜੁੜੀ ਹੋਈ ਸੀ, ਪਰ ਪਤਾ ਨਹੀਂ ਕੁਝ ਕੁ ਦਿਨਾਂ ਤੋਂ ਮੈਨੂੰ ਕੀ ਹੋ ਗਿਆ ਹੈ ਕਿ ਮੈਨੂੰ ਨੀਂਦ ਬਹੁਤ ਆਉਂਦੀ ਹੈ ਪਾਠ ਕਰਦੇ ਨੂੰ। ਸਰੀਰ ਨੂੰ ਥਕਾਵਟ ਬੜੀ ਜ਼ਿਆਦਾ ਹੋ ਜਾਂਦੀ ਹੈ, ਅੱਖਾਂ ਚੋਂ ਨਾ ਜਿਹੜਾ ਹੈ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ, ਨੀਰ ਵਗਣ ਲੱਗ ਜਾਂਦਾ ਹੈ। ਤੇ ਬਾਬਾ ਜੀ ਕਹਿੰਦੇ, ਤਾਂ ਉਹ ਬਾਬਾ ਜੀ ਨੂੰ ਕਹਿੰਦੇ ਕਿ ਬਾਬਾ ਜੀ ਤੁਸੀਂ ਮਿਹਰ ਕਰੋ। ਤਾਂ ਨੰਦ ਸਿੰਘ ਜੀ ਨੇ ਬਚਨ ਕੀਤੇ ਕਿ ਇਸ ਤਰ੍ਹਾਂ ਕਹਿੰਦੇ ਕਿ ਜਦੋਂ ਬਚਨ ਕਰੇ ਨਾ, ਜਦੋਂ ਸੰਤਾਂ ਜੀ ਨੇ ਇਸ ਨੂੰ ਕਿਹਾ ਕਿ ਜਾਪ ਕਰਦੇ ਹੀ ਰਿਹਾ ਕਰੋ, ਤੁਸੀਂ ਕੋਈ ਮਾੜਾ ਪਦਾਰਥ ਛਕਿਆ ਹੋਇਆ? ਤਾਂ ਬਜ਼ੁਰਗ ਨੇ ਕਿਹਾ, ਬਾਬਾ ਜੀ ਮੈਂ ਤਾਂ ਸਿਰਫ ਘਰ ਦੀ ਦਾਲ ਰੋਟੀ ਛਕਦਾ ਹਾਂ। ਸੰਤਾਂ ਨੇ ਫਿਰ ਕਿਹਾ, ਨਹੀਂ, ਤੁਸੀਂ ਕੋਈ ਮਾੜਾ ਪਦਾਰਥ ਛਕਿਆ ਹੈ ਨਾ? ਤਾਂ ਬਜ਼ੁਰਗਾਂ ਨੂੰ ਯਾਦ ਆਇਆ ਕਿ ਉਹ ਇੱਕ ਪਿੰਡ ਦੇ ਜੱਗ ਹੋਇਆ ਸੀ, ਉੱਥੇ ਸਮਾਗਮ ਸੀ, ਉੱਥੇ ਉਹਨਾਂ ਨੇ ਹਾਜ਼ਰੀ ਭਰੀ ਸੀ, ਉੱਥੇ ਪ੍ਰਸ਼ਾਦਾ ਛਕਿਆ ਸੀ। ਤਾਂ ਬਾਬਾ ਜੀ ਨੇ ਕਿਹਾ, ਜਦੋਂ ਸੇਵਾਦਾਰ ਉੱਥੇ ਉਗਰਾਹੀ ਕਰਨ ਗਏ ਹੋਏ ਸੀ ਤਾਂ ਉਹਨਾਂ ਨੇ ਹੁੱਕੇ ਵਾਲਿਆਂ ਕੋਲੋਂ ਉਗਰਾਹੀ ਕੀਤੀ ਸੀਗੀ। ਉਹਨਾਂ ਜਿਹੜੀ ਉਹ ਮਾਇਆ ਸੀ ਉਹਦੇ ਤੋਂ ਪਦਾਰਥ ਤਿਆਰ ਕੀਤੇ ਸਨ, ਉਸੇ ਹੀ ਪ੍ਰਸ਼ਾਦ ਰੂਪ ਵਿੱਚ ਉਹਨਾਂ ਨੂੰ ਗ੍ਰਹਿਣ ਕਰਕੇ ਆਇਆ ਹਾਂ। ਉਹ ਪਦਾਰਥ ਜਿਹੜਾ ਕਹਿੰਦੇ ਕਿ ਤੁਸੀਂ ਛਕਿਆ ਹੈ ਨਾ, ਉਹ ਮਾੜਾ ਪਦਾਰਥ ਸੀ। ਬਾਬਾ ਜੀ ਸੁਮੱਤ ਬਖਸ਼ਣ ਲੱਗੇ ਤੇ ਨਿਗੋਹੇ ਕੋਲੋਂ ਲੈ ਕੇ ਖਾਣਾ ਕਹਿੰਦੇ ਕਿ ਮਹਾ ਘੋਰ ਪਾਪ ਹੈ। ਬਾਬਾ ਜੀ ਨੇ ਕਿਹਾ ਤੇ ਫਿਰ ਬਚਨ ਕੀਤੇ। ਉਹ ਬਜ਼ੁਰਗ ਜਿਹੜੇ ਬਾਬਾ ਜੀ ਨੂੰ ਸੀ ਸਨ, ਉਹਨਾਂ ਨੇ ਕਿਹਾ, ਬਾਬਾ ਜੀ ਮੈਨੂੰ ਕੋਈ ਮਾਰਗ ਦਰਸ਼ਨ ਕਰੋ, ਮੈਨੂੰ ਰਾਹ ਦਿਖਾਓ। ਬਾਬਾ ਜੀ ਨੇ ਫਿਰ ਬਚਨ ਕੀਤੇ, ਕਹਿੰਦੇ ਬਾਬਾ ਜੀ ਕਹਿੰਦੇ ਕਿ ਤੁਸੀਂ ਅੰਮ੍ਰਿਤਸਰ ਜਾਓ, ਅੰਮ੍ਰਿਤਸਰ ਜਾ ਕੇ ਤੁਸੀਂ ਗੁਰੂ ਦੀ ਨਗਰੀ ਵਿੱਚ ਪਹੁੰਚ ਕੇ ਉੱਥੇ ਜਾ ਕੇ ਭੁੱਲਾਂ ਬਖਸ਼ਾ ਕੇ ਆਓ, ਫਿਰ ਤੋਂ ਅੰਮ੍ਰਿਤ ਪਾਨ ਕਰਕੇ ਆਓ ਤੇ ਨਾਲੇ ਤੁਸੀਂ ਦਮਦਮਾ ਸਾਹਿਬ ਵੀ ਜਾਇਓ।
ਜਦੋਂ ਉਹ ਦਰਸ਼ਨ ਕਰਕੇ ਵਾਪਸ ਆਏ ਤਾਂ ਮਹਾਂਪੁਰਖਾਂ ਦੇ ਕੋਲ ਮਹਾਂਪੁਰਖਾਂ ਨੇ ਪੁੱਛਿਆ, ਦੱਸੋ ਬਾਬਾ ਜੀ। ਤਾਂ ਬਾਬਾ ਜੀ ਨੇ ਕਿਹਾ, ਵਾਹਿਗੁਰੂ ਜੀ ਦੀ ਮਿਹਰ ਹੋ ਗਈ ਹੈ। ਪਹਿਲਾਂ ਹੀ ਬਾਣੀ ਵਿੱਚ ਜਿਵੇਂ ਮੇਰਾ ਮਨ ਲੱਗਦਾ ਸੀ, ਉਸੇ ਤਰ੍ਹਾਂ ਮਨ ਲੱਗਣਾ ਸ਼ੁਰੂ ਹੋ ਗਿਆ ਹੈ। ਪਹਿਲਾਂ ਵਾਂਗ ਹੀ ਉੱਠਦਿਆਂ ਬਹਿੰਦਿਆਂ ਮੇਰਾ ਬਾਣੀ ਪੜ੍ਹਨ ਨੂੰ, ਸਿਮਰਨ ਕਰਨ ਨੂੰ ਜੀ ਕਰਦਾ ਹੈ। ਜਿਹੜੀਆਂ ਮੇਰੀਆਂ ਤਾਰਾਂ ਹਨ, ਉਹ ਹੁਣ ਰੱਬ ਨਾਲ ਜੁੜਨੀਆਂ ਸ਼ੁਰੂ ਹੋ ਗਈਆਂ ਹਨ ਪਹਿਲਾਂ ਵਾਂਗੂ। ਤਾਂ ਤੁਸੀਂ ਵੀ ਸਾਧ ਸੰਗਤ ਜੀ ਅੰਮ੍ਰਿਤ ਵੇਲੇ, ਮਤਲਬ ਕਿ ਜਦੋਂ ਤੁਹਾਨੂੰ ਨੀਂਦ ਆਉਂਦੀ ਹੈ, ਬਹੁਤ ਕੁਝ ਗੱਲਾਂ ਦਾ ਖਾਸ ਧਿਆਨ ਰੱਖਿਆ ਕਰੋ। ਜਦੋਂ ਤੁਸੀਂ ਨਿਤਨੇਮ ਨੂੰ ਸੰਭਾਲਣਾ ਸ਼ੁਰੂ ਕਰ ਦਿਓਗੇ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਪਹਿਲੀ ਰਾਤ ਨੂੰ ਹੀ ਸਮੇਂ ਸਿਰ ਸੌਣਾ ਸ਼ੁਰੂ ਕਰ ਦਿਓਗੇ। ਫਿਰ ਤੁਸੀਂ ਅੰਮ੍ਰਿਤ ਵੇਲੇ ਨਿਤਨੇਮ ਕਰ ਸਕਦੇ ਹੋ। ਫਿਰ ਤੁਹਾਨੂੰ ਕੋਈ ਤਕਲੀਫ ਨਹੀਂ ਆਵੇਗੀ, ਤੁਹਾਨੂੰ ਨੀਂਦ ਨਹੀਂ ਆਵੇਗੀ, ਤੁਹਾਡੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਤੁਸੀਂ ਇੱਕ ਕੰਮ ਹੋਰ ਵੀ ਕਰਨਾ ਹੈ। ਜਦੋਂ ਤੁਸੀਂ ਨਿਤਨੇਮ ਅੰਮ੍ਰਿਤ ਵੇਲੇ ਕਰਨ ਲਈ ਉੱਠਦੇ ਹੋ ਤਾਂ ਕਰਨ ਤੋਂ ਪਹਿਲਾਂ ਕੇਸੀ ਇਸ਼ਨਾਨ ਭਾਵੇਂ ਕਰ ਲਿਆ ਕਰੋ, ਕਿਉਂਕਿ ਉਹਦੇ ਨਾਲ ਜਿਹੜੀ ਹੈ ਥਕਾਵਟ ਸਰੀਰ ਦੀ ਦੂਰ ਹੋ ਜਾਂਦੀ ਹੈ ਦਿਨ ਭਰ ਦੀ। ਉਹ ਤੁਹਾਡੀਆਂ ਅੱਖਾਂ ਵਿੱਚ ਤਾਜ਼ਗੀ ਲਿਆਉਂਦੀ ਹੈ, ਭਾਰਾਪਣ ਨਹੀਂ ਆਉਂਦਾ। ਉਹਦੇ ਨਾਲ ਸੁਸਤੀ ਬਿਲਕੁਲ ਦੂਰ ਹੋ ਜਾਂਦੀ ਹੈ। ਬਾਣੀ ਲਈ ਤੁਸੀਂ ਇੱਕ ਵੱਖਰਾ ਆਸਣ ਜ਼ਰੂਰ ਬਣਾਉਣਾ ਹੈ। ਕਦੇ ਵੀ ਮੰਜੇ ਤੇ ਜਾਂ ਬੈੱਡ ਤੇ ਬੈਠ ਕੇ ਪਾਠ ਨਾ ਕਰੋ। ਹੋ ਸਕਦਾ ਤੁਹਾਡੇ ਕੋਲ ਜਗ੍ਹਾ ਦੀ ਤੰਗੀ ਹੋਵੇ, ਪਰ ਕੋਈ ਚੱਕਰ ਨਹੀਂ, ਤੁਸੀਂ ਕੋਈ ਵੀ ਵੱਡਾ ਇਸ਼ੂ ਨਹੀਂ ਹੈਗਾ। ਤੁਸੀਂ ਉਸੇ ਵੀ ਕਮਰੇ ਵਿੱਚ ਥੱਲੇ ਆਸਣ ਲਗਾ ਕੇ ਪਾਠ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉੱਚੀ ਉੱਚੀ ਬੋਲ ਕੇ ਪਾਠ ਕਰਦੇ ਹੋ ਤੇ ਬਾਣੀ ਪੜ੍ਹਨਾ ਚਾਹੁੰਦੇ ਹੋ, ਜੋ ਤੁਹਾਡੇ ਕੰਨਾਂ ਤੱਕ ਉਹ ਬਾਣੀ ਪਹੁੰਚ ਸਕੇ, ਤਾਂ ਬਹੁਤ ਵਧੀਆ ਗੱਲ ਹੈ, ਫਿਰ ਤੁਹਾਨੂੰ ਨੀਂਦ ਨਹੀਂ ਆਵੇਗੀ। ਇੱਕ ਗੱਲ ਹੋਰ ਹੈ ਜੀ, ਤੁਸੀਂ ਹਮੇਸ਼ਾ ਗੁਰੂ ਮਹਾਰਾਜ ਦਾ ਮਨ ਵਿੱਚ ਡਰ ਭੈ ਰੱਖ ਕੇ ਪਾਠ ਕਰਿਆ ਕਰੋ ਕਿ ਜਦੋਂ ਮੈਂ ਪਾਠ ਕਰਦਾ ਹਾਂ, ਮੇਰੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਹਨ, ਉਹ ਸੁਣ ਰਹੇ ਹਨ। ਜੇਕਰ ਤੁਸੀਂ ਇਸ ਤਰੀਕੇ ਨਾਲ ਕਰੋਗੇ ਨਾ, ਤੇ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਕਦੇ ਵੀ ਬਾਣੀ ਤੁਹਾਡੇ ਕੋਲੋਂ ਗਲਤ ਨਹੀਂ ਜਪੀ ਜਾਵੇਗੀ ਤੇ ਪਰਮਾਤਮਾ ਜੀ ਦਾ ਫਿਰ ਕਿਰਪਾ ਭਰਿਆ ਹੱਥ ਹਮੇਸ਼ਾ ਲਈ ਤੁਹਾਡੇ ਸਿਰ ਤੇ ਬਣਦਾ ਹੋਇਆ ਨਜ਼ਰ ਆਵੇਗਾ। ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਵੀ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਬੜਾ ਹੀ ਸ਼ਕਤੀਸ਼ਾਲੀ ਪਾਠ ਹੈ। ਬਹੁਤ ਹੀ ਦੁੱਖ ਕੱਟਣ ਦੀ ਸਮਰੱਥਾ ਰੱਖਦਾ ਹੈ। ਜਿੱਡਾ ਮਰਜ਼ੀ ਵੱਡੇ ਤੋਂ ਵੱਡਾ ਦੁੱਖ ਹੋਵੇ, ਹਰ ਦੁੱਖ ਨੂੰ ਕੱਟ ਸਕਦਾ ਹੈ। ਮੂਲ ਮੰਤਰ ਦਾ ਪਾਠ ਤਾਂ ਉੱਠਦਿਆਂ ਬਹਿੰਦਿਆਂ ਗੁਰਮੰਤਰ ਦਾ ਜਾਪ ਵੀ ਜ਼ਰੂਰ ਕਰ ਲਿਆ ਕਰੋ। ਵੱਧ ਤੋਂ ਵੱਧ ਗੁਰੂ ਮਹਾਰਾਜ ਦੇ ਲੜ ਲੱਗੋ ਤੇ ਤੁਸੀਂ ਵੈਸੇ ਕੋਈ ਵੀ ਵੱਡੀ ਗੱਲ ਨਹੀਂ, ਕਿਉਂਕਿ ਸਾਨੂੰ ਤਾਂ ਇਹ ਦੋਵੇਂ ਹੀ ਪਾਠ ਕੰਠ ਜਲਦੀ ਹੋ ਜਾਣਗੇ। ਆਪਾਂ ਨੂੰ ਇਹ ਬਾਣੀ ਜਦੋਂ ਕੰਠ ਹੋ ਜਾਂਦੀ ਹੈ, ਤੁਸੀਂ ਰੋਜ਼ ਇੱਕ ਬ੍ਰਹਮ ਕਵਚ ਦਾ ਪਾਠ ਵੀ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਪਾਠ ਕਰੋਗੇ, ਤੁਹਾਨੂੰ ਕਦੇ ਵੀ ਆਲਸ ਦਲਿੱਦਰ ਨਹੀਂ ਆਵੇਗਾ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣਨੀ ਸ਼ੁਰੂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।